ਬਾਰੇ ਦੱਸੋ। ਅੱਜ ਮੈਂ ਸਮਝਦਾ ਕਿ ਅੱਜ ਸਾਡੇ ਸਮਾਜ ਨੂੰ ਬਹੁਤ ਵੱਡੀ ਚੁਣੌਤੀ ਆ, ਚਿੰਤਾ ਵੀ ਆ, ਫਿਕਰ ਵੀ ਆ ਕਿ ਅੱਜ ਮਿਲਾਵਟ ਹਰ ਗੱਲ ਦੇ ਵਿੱਚ ਆ ਗਈ। ਖਾਣ ਪੀਣ ਦੀਆਂ ਚੀਜ਼ਾਂ 'ਚ ਵੀ ਮਿਲਾਵਟ ਤੇ ਪ੍ਰਦੂਸ਼ਣ, ਹਵਾ 'ਚ ਵੀ ਪ੍ਰਦੂਸ਼ਣ ਫੈਲ ਗਿਆ, ਖਾਣ ਪੀਣ ਦੀਆਂ ਚੀਜ਼ਾਂ 'ਚ ਵੀ ਫੈਲ ਗਿਆ, ਪਾਣੀ 'ਚ ਵੀ ਪ੍ਰਦੂਸ਼ਣ ਆ, ਸਾਹ ਲੈਣ ਦੇ ਲਈ ਮਤਲਬ ਪ੍ਰਦੂਸ਼ਣ, ਪ੍ਰਦੂਸ਼ਿਤ ਹਵਾ ਹੈ। ਮੈਂ ਕਿਹਾ ਵੀ ਹੋਰ ਤਾਂ ਹੋਰ ਰਾਜਨੀਤਿਕ ਖੇਤਰ 'ਚ ਵੀ ਪ੍ਰਦੂਸ਼ਣ ਆ ਗਿਆ। ਰਾਜਨੀਤਿਕ ਖੇਤਰ ਵਿੱਚ ਪ੍ਰਦੂਸ਼ਣ ਦੂਰ ਕਰਨਾ ਵੀ ਅੱਜ ਸਮੇਂ ਦੀ ਚੁਣੌਤੀ ਆ। Shiromani Akali Dal ਸੁਧਾਰ ਲਹਿਰ ਜਿਹੜੀ ਆ, ਉਹਦਾ ਮੁੱਖ ਟੀਚਾ ਹੀ ਇਹ ਆ। ਅੱਜ ਜਿਵੇਂ Budha Nala ਲੁਧਿਆਣੇ ਦੇ ਵਿੱਚ ਲੋਕਾਂ ਨੇ, ਸਮਾਜ ਸੇਵੀ ਜਥੇਬੰਦੀਆਂ ਨੇ ਆਵਾਜ਼ ਬੁਲੰਦ ਕੀਤੀ ਆ ਬੁੱਢੇ ਨਾਲੇ ਦੀ ਗੰਦਗੀ ਨੂੰ ਸਾਫ਼ ਕਰਨ ਦੀ, ਸੋ ਇਸੇ ਤਰ੍ਹਾਂ ਰਾਜਨੀਤੀ ਵਿੱਚ ਵੀ ਜਿਹੜੀ ਗੰਦਗੀ ਆ, ਉਹਨੂੰ ਦੂਰ ਕਰਨ ਲਈ ਲੋਕਾਂ ਨੂੰ ਆਵਾਜ਼ ਬੁਲੰਦ ਕਰਨੀ ਪਏਗੀ।
ਇੱਕ ਸ਼੍ਰੋਮਣੀ ਅਕਾਲੀ
Shiromani Akali Dal ਲਗਾਤਾਰ 4 ਚੋਣਾਂ ਹਾਰਨ ਤੋਂ ਬਾਅਦ ਇਸ ਵਾਰ ਜਿਹੜੀ ਹੈ ਸੁਧਾਰ ਲਹਿਰ ਯਾਦ ਆਈ। ਜਿਹੜੇ ਮੌਜੂਦਾ ਹਾਲਾਤ ਨੇ, ਇਹਨਾਂ ਦੇ ਵਿੱਚ ਤੁਸੀਂ ਕਿੱਥੇ ਦੇਖਦੇ ਹੋ, ਕਿੱਥੇ ਖੜਾ ਮਹਿਸੂਸ ਕਰਦੇ ਹੋ ਜਿਹੜੀ ਸੁਧਾਰ ਲਹਿਰ?
ਦੇਖੋ, ਤੁਸੀਂ ਸਹੀ ਕਿਹਾ ਵੀ ਮਤਲਬ ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ, ਬਲਕਿ ਛੇਵੀਂ ਵਾਰ, ਵਾਰ-ਵਾਰ ਲੋਕਾਂ ਦਾ ਫਤਵਾ, ਪੰਥ ਦਾ ਫਤਵਾ, ਪੰਜਾਬੀਆਂ ਦਾ ਫਤਵਾ Shiromani Akali Dal ਦੇ ਵਿਰੋਧ ਵਿੱਚ ਆਉਂਦਾ ਰਿਹਾ। ਇਸੇ ਕਰਕੇ ਭਾਵੇਂ 2022 ਦੀ ਚੋਣ ਦੀ ਹਾਰ ਤੋਂ ਬਾਅਦ ਹੀ ਝੁੰਡਾ ਕਮੇਟੀ ਬਣੀ ਸੀ ਔਰ ਉਸ ਕਮੇਟੀ ਨੇ ਸਾਰੇ Punjab ਦੇ ਟੋਟਲ ਹਲਕਿਆਂ ਦਾ ਦੌਰਾ ਕਰਕੇ ਵਰਕਰਾਂ ਦੀ ਭਾਵਨਾ ਨੂੰ ਕਲਮਬੱਧ ਕੀਤਾ ਸੀ ਤੇ ਉਹਦੇ 'ਚ ਇੱਕ ਨੰਬਰ 1 ਤੇ ਜਿਹੜੀ ਸਿਫਾਰਸ਼ ਕੀਤੀ ਸੀ ਕਿ ਅੱਜ ਜਿਹੜਾ ਅਰਸ਼ ਤੋਂ ਫਰਸ਼ ਤੇ Shiromani Akali Dal ਆਇਆ, ਜਿਹੜਾ Shiromani Akali Dal ਅੱਜ ਬਹੁਤ ਕਮਜ਼ੋਰ ਹੋ ਗਿਆ। ਮਤਲਬ ਕਿੱਥੇ 34% Punjab ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਖੜੇ ਸੀ, ਅੱਜ ਡਿੱਗਦੇ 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 ਭਾਵੇਂ ਆਫੀਸ਼ੀਅਲੀ 12% ਲੋਕ ਸਭਾ ਦਾ ਰਿਜ਼ਲਟ ਆ, ਪਰ ਇੱਕ ਦੋ ਸੀਟ ਨੂੰ ਕੱਢ ਕੇ ਫਿਰ ਤਾਂ 6% ਹੀ ਰਹਿ ਜਾਂਦਾ। ਜਲੰਧਰ ਦੀ ਬਾਈ ਇਲੈਕਸ਼ਨ ਤਾਂ 0.1% ਤੇ ਹੇਠਾਂ ਲੈ ਆਈ। ਸੋ ਇਹ ਜਿਹੜੀ ਤਰਸਯੋਗ ਹਾਲਤ ਬਣੀ, ਉਹ ਤੋਂ ਬਾਅਦ ਜਿਹੜੇ ਪਾਰਟੀ ਵਿੱਚ ਸੁਹਿਰਦ ਲੋਕ ਸੀ, ਉਹ ਸੋਚਣ ਲੱਗੇ, ਵਿਚਾਰਨ ਲੱਗੇ ਕਿ ਪਾਰਟੀ ਨੂੰ ਮੁੜ ਕਿਵੇਂ ਸੁਰਜੀਤ ਕੀਤਾ ਜਾਵੇ। ਉਹ ਤਾਂ ਹੀ ਹੋ ਸਕਦੀ ਹੈ ਜੇ ਅਸੀਂ ਝੁੰਡਾ ਕਮੇਟੀ ਦੀ ਜਿਹੜੀ ਸਿਫਾਰਸ਼ ਆ ਕਿ ਸਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਔਰ ਲੋਕਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ, Punjab ਦੇ ਲੋਕਾਂ ਦੇ ਫਤਵੇ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹੋਏ ਮਤਲਬ ਤਿਆਗ ਦੀ ਭਾਵਨਾ ਦਿਖਾਉਣ ਦੀ ਲੋੜ ਆ। ਤਾਂ ਮਤਲਬ ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ, ਖੁੰਢਾਂ 'ਚ ਬੈਠੇ ਲੋਕ ਵੀ ਚਰਚਾ ਕਰਦੇ ਨੇ, ਇਹ ਸਰ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਹੱਥੋਂ ਬਣਾਈ ਕਮੇਟੀ ਦੇ ਆਪਣੇ ਮੈਂਬਰਾਂ ਵੱਲੋਂ ਲਿਖਤੀ ਤੌਰ ਤੇ ਸਿਫਾਰਸ਼ ਵੀ ਇਹ ਕੀਤੀ ਗਈ ਆ ਕਿ ਉਹਨਾਂ ਨੂੰ ਤਿਆਗ ਦਿਖਾ ਦੇਣਾ ਚਾਹੀਦਾ।
ਤੇ ਉਹਨਾਂ ਨੂੰ ਉਸ 'ਤੇ ਅਮਲ ਕਰਨਾ ਚਾਹੀਦਾ। ਲੋਕਾਂ ਨਾਲ ਮੱਥਾ ਨਹੀਂ ਲਾਉਣਾ ਚਾਹੀਦਾ, ਜਿੱਦ ਨਹੀਂ ਕਰਨੀ ਚਾਹੀਦੀ ਲੋਕਾਂ ਨਾਲ, ਲੋਕਾਂ ਦੇ ਫਤਵੇ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ। ਬਲਕਿ ਉਹ ਤੋਂ ਬਾਅਦ ਹੋਰ ਗੱਲਾਂ ਜਿਹੜੀਆਂ ਸੱਚ ਸਾਹਮਣੇ ਆਇਆ, ਉਹ ਤਾਂ ਬੜੀਆਂ ਹਿਰਦੇ ਵਲੂੰਧਰ ਵਾਲੀਆਂ ਨੇ, ਦੁਨੀਆ ਨੇ ਸੁਣੀਆਂ, ਜੱਗ ਨੇ ਸੁਣੀਆਂ। ਤੇ ਉਹ ਤੋਂ ਬਾਅਦ ਤਾਂ ਮੇਰਾ ਖਿਆਲ ਆ ਹੁਣ ਹਰ ਹਾਲਤ ਦੇ ਵਿੱਚ ਉਹਨਾਂ ਨੂੰ ਉਹ ਪਾਰਟੀ ਜਿਹੜੀ ਪਾਰਟੀ ਨੇ 5 ਵਾਰ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਦੇ ਪਿਤਾ ਜੀ ਨੂੰ, ਜਿਨ੍ਹਾਂ ਨੂੰ ਡਿਪਟੀ ਸੀਐਮ ਬਣਾਇਆ, ਪਰਿਵਾਰ ਚੋਂ ਇੱਕ ਦਰਜਨ ਤੋਂ ਵੱਧ ਐਮਪੀ, ਐਮਐਲਏ, ਵਜ਼ੀਰ ਬਣਾਏ, ਅੱਜ ਉਸ ਪਾਰਟੀ ਨੂੰ ਜੇ ਉਹਨਾਂ ਦੇ ਪ੍ਰਧਾਨਗੀ ਦੇ ਅਸਤੀਫੇ ਦੀ ਲੋੜ ਪੈ ਗਈ, ਜੇ ਉਸ ਪਾਰਟੀ ਨੂੰ ਉਹਨਾਂ ਦੇ ਤਿਆਗ ਦੀ ਲੋੜ ਪੈ ਗਈ, ਤਾਂ ਉਹਨਾਂ ਨੂੰ ਉਸ ਪਾਰਟੀ ਦੇ ਹਿੱਤ 'ਚ ਮੈਂ ਸਮਝਦਾ ਇਹ ਕਦਮ ਚੁੱਕ ਲੈਣਾ ਚਾਹੀਦਾ।
ਕੁਰਬਾਨੀ।
ਇਸੇ 'ਚ ਪੰਥ ਦਾ ਫਾਇਦਾ, ਇਸੇ 'ਚ Punjab ਦਾ ਫਾਇਦਾ। ਅੱਜ Punjab ਬੜੀਆਂ ਚੁਣੌਤੀਆਂ 'ਚ ਆ, Punjab ਅੱਜ ਲਾਵਾਰਸ ਹੋਇਆ ਪਿਆ, ਅੱਜ Punjab ਦਾ ਕੋਈ ਵਾਲੀ ਵਾਰਸ ਨਜ਼ਰ ਨਹੀਂ ਆ ਰਿਹਾ, ਕਿਉਂਕਿ Shiromani Akali Dal ਤਾਂ ਇੰਨਾ ਕਮਜ਼ੋਰ ਹੋ ਗਿਆ ਕਿ Shiromani Akali Dal ਦਾ ਜਿਹੜਾ ਦਬਕਾ ਸੀ, ਰੋਹਬ ਸੀ, ਮਤਲਬ ਜਾਂ ਇਹ ਕਹਿ ਲਓ ਭੈ ਸੀ, ਉਹ ਖਤਮ ਹੋ ਗਿਆ। ਪਰ ਸਾਡੀ ਲੀਡਰਸ਼ਿਪ ਆਪਣੇ ਜਾਤੀ ਨਿੱਜੀ ਹਿੱਤਾਂ ਕਰਕੇ ਸਮੇਂ ਦੀਆਂ ਸਰਕਾਰਾਂ ਨਾਲ ਨਾ ਲੜਨ ਜੋਗੀ ਰਹੀ, ਨਾ ਉਹਨਾਂ ਦੇ ਸਾਹਮਣੇ ਬੋਲਣ ਜੋਗੀ ਰਹੀ। ਮਤਲਬ ਦੂਜੇ ਪਾਸੇ ਜਿਹੜੀ ਆਮ ਪਾਰਟੀ ਆ, ਇਹ ਮਤਲਬ ਬਿਲਕੁਲ ਹੀ ਲਾਪਰਵਾਹ ਹੋਈ ਪਈ ਆ, ਇਹਨੂੰ ਕਿਸੇ ਦਾ ਫਿਕਰ ਹੈ ਨਹੀਂ। ਮੁੱਖ ਮੰਤਰੀ ਸਾਹਿਬ ਤਾਂ ਜਿਵੇਂ ਕਹਿੰਦੇ ਆ ਨੀਰੋ ਸੜ ਰਿਹਾ, ਨੀਰੋ ਬੰਸਰੀ ਵਜਾ ਰਿਹਾ, ਰੋਮ ਸੜ ਰਿਹਾ, ਉਹ ਹਾਲ ਹੋਏ ਪਏ ਆ। ਸੋ ਕਾਂਗਰਸ ਨੇ ਸਾਰੀਆਂ ਇਹ ਸਮੱਸਿਆਵਾਂ ਪੈਦਾ ਹੀ ਕੀਤੀਆਂ ਹੋਈਆਂ। ਸੋ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਇੱਕ ਸ਼ਕਤੀਸ਼ਾਲੀ ਮਜ਼ਬੂਤ ਅਕਾਲੀ ਦਲ ਬਣਾਉਣ ਦੀ ਲੋੜ ਆ, ਜਿਹੜਾ ਸਿਧਾਂਤਾਂ ਤੇ ਚੱਲੇ ਔਰ ਜਿਹਦਾ ਡਰ ਭੈ ਔਰ ਰੋਹਬ ਸਮੇਂ ਦੀਆਂ ਸਰਕਾਰਾਂ ਨੂੰ ਹੋ ਸਕੇ। ਉਹ ਤਾਂ ਹੀ ਹੋਏਗਾ ਜੇ ਲੀਡਰਸ਼ਿਪ ਜਿਹੜੀ ਮਤਲਬ ਨਿਰੋਲ ਆਪਣੇ ਜਾਤੀ ਹਿੱਤਾਂ ਤੋਂ ਉੱਪਰ ਉੱਠੇਗੀ, ਜੇ ਲੀਡਰਸ਼ਿਪ ਖੁਦਗਰਜ਼ੀਆਂ ਤੋਂ ਉੱਪਰ ਉੱਠੇਗੀ, ਜੇ ਲੀਡਰਸ਼ਿਪ ਆਪਣੀਆਂ ਕਮਜ਼ੋਰੀਆਂ ਤੇ ਖੁਦਗਰਜ਼ੀਆਂ ਦੇ ਵਿੱਚ ਚਿੰਬੜੀ ਰਹੇਗੀ, ਤਾਂ ਮੇਰਾ ਖਿਆਲ ਹੈ ਸਮੇਂ ਦੀਆਂ ਸਰਕਾਰਾਂ ਉਹਦਾ ਕੋਈ ਭੈ ਨਹੀਂ ਮੰਨਣਗੀਆਂ। ਸੋ ਅੱਜ ਇਹ Punjab ਦੇ ਹਾਲਾਤ।
ਚੰਦੂਮਾਜਰਾ ਸਾਹਿਬ, ਇੱਕ ਜਿਹੜੀ ਝੁੰਦਾ ਕਮੇਟੀ ਹੈ ਜਿਹੜੀ, ਉਹਨਾਂ ਨੇ ਕੀ ਰਿਪੋਰਟ ਕੀ ਦਿੱਤੀ ਸੀ, ਕਿਹੜੀ ਰਿਪੋਰਟ ਦੀ ਜਿਹਦੀ ਤੁਸੀਂ ਗੱਲ ਕਰਦੇ ਹੋ?
ਦੇਖੋ, ਝੁੰਦਾ ਕਮੇਟੀ ਨੇ ਹੋਰ ਵੀ ਬਹੁਤ ਗੱਲਾਂ ਕੀਤੀਆਂ ਸੀ, ਜਿਵੇਂ ਹੁਣ ਪਾਰਲੀਮੈਂਟ ਬੋਰਡ ਬਣਾਤਾ, ਚਲੋ ਪਹਿਲਾਂ ਬਣਾਇਆ ਨਹੀਂ ਸੀ, ਹੁਣ ਬਣਾਤਾ, ਵੀ ਨਹੀਂ ਤਾਂ ਕਾਰ 'ਚ ਜਾਂਦੇ ਜਾਂਦੇ, ਸੜਕ 'ਤੇ ਖੜ੍ਹੇ ਖੜ੍ਹੇ ਕਿਤੇ ਚਾਹ ਪੀਂਦੇ ਕੈਂਡੀਡੇਟ ਅਨਾਉਂਸ ਕਰੀ ਜਾਂਦੇ ਸੀ। ਤੇ ਨਾਲ ਉਹਨਾਂ ਦੀ ਨੈਟ ਸ਼ੈਲ ਜਿਹੜੀ ਇੱਕ ਪਹਿਲੇ ਨੰਬਰ 'ਤੇ ਸਿਫਾਰਸ਼ ਹੋਈ ਸੀ ਵੀ ਲੋਕਾਂ ਦਾ ਫਤਵਾ ਜਿਹੜਾ ਉਹ ਇਹ ਆ ਕਿ ਸੁਖਬੀਰ ਸਿੰਘ ਬਾਦਲ ਨੂੰ ਤਿਆਗ ਦੇਣਾ ਕਰਨਾ ਚਾਹੀਦਾ, ਪਾਰਟੀ ਪ੍ਰਧਾਨਗੀ ਤੋਂ ਲਾਂਭੇ ਹੋਣਾ ਚਾਹੀਦਾ, ਤਾਂ ਪਾਰਟੀ ਬਚੇਗੀ। ਠੀਕ ਹੈ।